Tarantaran ਦੀ ਜਿਮਨੀ ਚੋਣ ਵਿੱਚ ਕਿਹੜੀ ਪਾਰਟੀ ਕਰੇਗੀ ਜਿੱਤ ਦਰਜ? Tarantaran ਦੇ ਐਗਜ਼ਿਟ ਪੋਲ ਨੇ ਕਰ ਦਿੱਤੇ ਹੈਰਾਨ ਕਰਨ ਵਾਲੇ ਨਤੀਜੇ। ਸੱਠ ਪੁਆਇੰਟ ਨੌ ਪੰਜ ਫੀਸਦੀ ਵੋਟ ਪੋਲ ਹੋਣ ਤੋਂ ਬਾਅਦ ਜੋ ਜਿੱਤ ਦੇ ਨੇੜੇ ਪਹੁੰਚ ਗਿਆ ਹੈ, ਉਹ ਕਿਹੜੀ ਪਾਰਟੀ ਦਾ ਉਮੀਦਵਾਰ, ਜਿਸ ਦੇ ਘਰ ਦੇ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ, ਢੋਲ ਢਮੱਕੇ ਵੱਜਣੇ ਸ਼ੁਰੂ ਹੋ ਗਏ ਨੇ। ਉਸ ਉਮੀਦਵਾਰ ਦੇ ਘਰ ਲੱਡੂਆਂ ਦੇ ਹੁਕਮ ਦੇ ਦਿੱਤੇ ਗਏ ਨੇ, ਜੋ ਚੌਦਾਂ ਨਵੰਬਰ ਨੂੰ ਉਸ ਦੇ ਘਰ ਦੇ ਵਿੱਚ ਹਲਵਾਈ ਬੈਠਣਗੇ ਤੇ ਲੱਡੂ ਵੰਡਣਗੇ, ਜਿਸ ਨੇ ਜਿੱਤ ਦਰਜ ਕਰਨੀ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਤੇ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ Tarantaran ਦੀ ਉਪ ਚੋਣ ਦੇ ਵਿੱਚ ਜੋ ਐਗਜ਼ਿਟ ਪੋਲ ਨੇ ਅੱਜ ਹੈਰਾਨ ਕਰਨ ਵਾਲੇ ਨਤੀਜੇ ਦੱਸੇ ਨੇ। Tarantaran ਦੇ ਵਿੱਚ ਜੋ ਸਾਰੀਆਂ ਹੀ ਪਾਰਟੀਆਂ ਨੇ ਪੂਰਾ ਜ਼ੋਰ ਲਾਇਆ Tarantaran ਚੋਣ ਜਿੱਤਣ ਲਈ, ਅਕਾਲੀ ਦਲ ਬਾਦਲ ਨੇ ਆਪਣਾ ਪੂਰਾ ਜਿਹੜਾ ਕਿ ਬਲ ਲਾ ਦਿੱਤਾ ਸੀ, ਜਿੱਥੇ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਲਗਾਤਾਰ ਇਸ ਹਲਕੇ ਦੇ ਵਿੱਚ ਵਿਚਰਦੇ ਰਹੇ ਔਰ ਉਹਨਾਂ ਨੇ ਇੱਥੇ ਆਪਣਾ ਉਮੀਦਵਾਰ ਵੀ ਇੱਕ ਧਰਮੀ ਫੌਜੀ ਨੂੰ ਬਣਾਇਆ। ਪਹਿਲੇ ਹਫਤੇ ਜੋ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇੱਥੇ ਆਪਣਾ ਉਮੀਦਵਾਰ ਅਨਾਉਂਸ ਕੀਤਾ ਤੇ ਉਹਨਾਂ ਨੇ ਜਦੋਂ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ, ਜੋ ਉਸ ਸਮੇਂ ਸੁਖਬੀਰ ਸਿੰਘ ਬਾਦਲ ਦਾ ਪੱਲੜਾ ਲਗਾਤਾਰ ਭਾਰੀ ਰਿਹਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕੀਤਾ, ਕਾਂਗਰਸ ਨੇ ਕੀਤਾ ਤੇ ਬੀਜੇਪੀ ਨੇ ਕੀਤਾ। ਚੋਣ ਪ੍ਰਚਾਰ ਸਾਰੀਆਂ ਪਾਰਟੀਆਂ ਦੇ ਦਿੱਗਜ ਲੀਡਰ ਕਰਦੇ ਰਹੇ, ਇੱਕ ਦੂਜੀ ਦੇ ਉੱਪਰ ਦੋਸ਼ ਲਾਉਂਦੇ ਰਹੇ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਜਿਨ੍ਹਾਂ ਨੇ ਇੱਥੇ ਬਹੁਤ ਵੱਡਾ ਵਿਵਾਦਿਤ ਬਿਆਨ ਦੇ ਦਿੱਤਾ, ਜਿਸ ਤੋਂ ਬਾਅਦ ਕਾਂਗਰਸ ਨੂੰ ਇਸ ਦਾ ਨੁਕਸਾਨ ਜ਼ਰੂਰ ਹੋ ਸਕਦਾ ਹੈ, ਜੋ ਕਿ ਕਾਂਗਰਸ ਇਸ ਹਲਕੇ ਦੇ ਵਿੱਚ ਇਹ ਸੀਟ ਦੂਸਰੀ ਵਾਰ ਜਿੱਤਣ ਜਾ ਰਹੀ ਸੀ, ਪਰ ਰਾਜਾ ਵੜਿੰਗ ਦੇ ਵੱਲੋਂ ਇਹ ਵਿਵਾਦਿਤ ਬਿਆਨ ਦੇਣ ਦੇ ਨਾਲ ਕਾਂਗਰਸ ਨੂੰ ਬਹੁਤ ਵੱਡਾ ਜਿਹੜਾ ਕਿ ਹਾਨੀ ਹੋਈ। ਸੋ ਚੋਣ ਕਮਿਸ਼ਨ ਦੇ ਅਨੁਸਾਰ ਸ਼ਾਮ ਛੇ ਵਜੇ ਤੱਕ ਸੱਠ ਪੁਆਇੰਟ ਨੌਂ ਪੰਜ ਪਰਸੈਂਟ ਵੋਟ ਜਿਹੜੀ ਹੈ ਪੋਲਿੰਗ ਦਰਜ ਕੀਤੀ ਗਈ। ਇਸ ਅੰਕੜੇ ਵਿੱਚ ਬਦਲਾਅ ਹੋਣ ਦੀ ਜੋ ਸੰਭਾਵਨਾ ਸਾਹਮਣੇ ਆਈ ਹੈ, ਜਿਸ ਦਾ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੁੰਦਾ ਜਾਪਦਾ ਹੈ। ਇਹ ਨਾ ਤਾਂ ਸਰਕਾਰ ਪ੍ਰਤੀ ਕੋਈ ਖਾਸ ਨਾਰਾਜ਼ਗੀ ਦਰਸਾਉਂਦਾ ਹੈ ਤੇ ਨਾ ਹੀ ਚੋਣਾਂ ਤੋਂ ਨਿਰਾਸ਼ਾ। ਖਾਲਿਸਤਾਨ ਪੱਖੀ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਪਿਛਲੀਆਂ ਉਪ ਚੋਣਾਂ ਦੇ ਮੁਕਾਬਲੇ, ਜੋ ਪਿਛਲੀਆਂ ਲੋਕ ਸਭਾ ਚੋਣਾਂ ਦੇ ਮੁਕਾਬਲੇ ਇੱਕ ਵੱਖਰਾ ਜਿਹੜਾ ਕਿ ਕਾਰਨ ਸਾਹਮਣੇ ਆਇਆ, ਉਹਨਾਂ ਦੀ ਪਾਰਟੀ ਨੇ ਪਹਿਲੀ ਵਾਰ ਵਿਧਾਨ ਸਭਾ ਦੇ ਵਿੱਚ ਹਿੱਸਾ ਲਿਆ ਹੈ, ਵਿਧਾਨ ਸਭਾ ਦੀ ਉਪ ਚੋਣ ਵਿੱਚ ਹਿੱਸਾ ਲਿਆ ਹੈ। ਇਸ ਦਾ ਪ੍ਰਦਰਸ਼ਨ ਜਿਹੜਾ ਉਹ ਕਾਫੀ ਹੈਰਾਨੀਜਨਕ ਹੋ ਸਕਦਾ ਹੈ। ਕਾਂਗਰਸ ਦੇ ਨਾਲ ਨਾਲ ਅਕਾਲੀ ਦਲ ਨੂੰ ਵੀ ਇੱਥੇ ਚੋਣ ਮੈਦਾਨ ਵਿੱਚ ਜੋ ਪੂਰੀ ਮਜ਼ਬੂਤ ਸਥਿਤੀ ਵਿੱਚ ਮੰਨਿਆ ਜਾ ਰਿਹਾ ਹੈ।
ਪੰਜਾਬ ਸਰਕਾਰ ਦੇ ਜੋ ਆਮ ਆਦਮੀ ਪਾਰਟੀ ਦੀ ਬੜ੍ਹਤ ਜਿਹੜੀ ਉਹ ਬਣੀ ਹੋਈ ਹੈ, ਕਿਉਂਕਿ ਸੱਤਾਧਾਰੀ ਪਾਰਟੀ ਨੂੰ ਹਮੇਸ਼ਾ ਲੋਕ ਜਿਹੜੇ ਨੇ ਉਹ ਪਸੰਦ ਕਰਦੇ ਨੇ, ਕਿਉਂਕਿ ਅਜੇ ਆਮ ਆਦਮੀ ਪਾਰਟੀ ਦਾ ਲਗਭਗ ਡੇਢ ਸਾਲ ਬਾਕੀ ਹੈ, ਜਿਸ ਦੇ ਕਾਰਨ ਲੋਕ ਪਿੰਡਾਂ ਦੇ ਖੁੱਲ੍ਹ ਕੇ ਜਿਹੜੇ ਨੇ ਉਹ ਨਹੀਂ ਸਾਹਮਣੇ ਆਏ। ਕੁਝ ਪਿੰਡਾਂ ਨੂੰ ਛੱਡ ਕੇ ਲੋਕਾਂ ਨੇ ਦਬੀ ਆਵਾਜ਼ ਦੇ ਵਿੱਚ ਹੀ ਗੱਲ ਕਰਦੇ ਦੇਖੇ ਗਏ। ਸੋ ਕਾਂਗਰਸ ਦੇ ਨਾਲ ਨਾਲ ਅਕਾਲੀ ਦਲ ਨੂੰ ਵੀ ਇੱਥੇ ਜਿਹੜਾ ਕਿ ਲੋਕਾਂ ਨੇ ਓਨਾ ਪਸੰਦ ਨਹੀਂ ਕੀਤਾ ਜਿੰਨਾ ਕਿ ਲੋਕਾਂ ਨੇ ਭਾਈ ਮਨਦੀਪ ਸਿੰਘ ਨੂੰ ਪਸੰਦ ਕੀਤਾ ਹੈ। ਪਿੰਡਾਂ ਦੀ ਵੋਟ ਧੜਾਧੜ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਭੁਗਤੀ ਹੈ। ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਤਰਫੀ ਲੋਕ ਹੋ ਗਏ ਸੀ, ਉਸ ਸਮੇਂ ਅੰਮ੍ਰਿਤਪਾਲ ਸਿੰਘ ਖੁਦ ਉਮੀਦਵਾਰ ਸੀ ਅਤੇ ਉਹ ਕਦੇ ਆਏ ਵੀ ਨਹੀਂ ਸੀ ਔਰ ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਹੋਏ ਸੀ। ਲੋਕਾਂ ਨੇ ਸਭ ਤੋਂ ਵੱਧ ਵੋਟ ਨਾਲ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਦਿੱਤਾ। ਔਰ ਦੂਸਰੇ ਨੰਬਰ 'ਤੇ ਉਸ ਸਮੇਂ ਕਾਂਗਰਸ ਰਹੀ, ਵੀਹ ਹਜ਼ਾਰ ਵੋਟਾਂ ਲੈਣ ਵਿੱਚ ਉਸ ਹਲਕੇ ਵਿੱਚੋਂ ਕਾਮਯਾਬ ਹੋਈ। ਅਤੇ ਤੀਸਰੇ ਨੰਬਰ 'ਤੇ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਸੀ, ਜਿਸ ਨੂੰ ਸਿਰਫ ਅਠਾਰਾਂ ਹਜ਼ਾਰ ਵੋਟ ਹੀ ਇਸ ਹਲਕੇ 'ਚ ਮਿਲੇ। ਪਰ ਜਿਹੜਾ ਹੁਣ ਨਤੀਜੇ ਆਉਣੇ ਨੇ ਉਪ ਚੋਣ Tarantaran ਦੇ ਵਿੱਚ, ਉਹ ਬਹੁਤ ਹੀ ਹੈਰਾਨੀ ਕਰਨ ਵਾਲੇ ਆਏ ਨੇ, ਜੋ ਐਗਜ਼ਿਟ ਪੋਲ ਦੇ ਜ਼ਰੀਏ ਦੱਸਿਆ ਗਿਆ ਕਿ ਸੱਤਾਧਾਰੀ ਪਾਰਟੀ ਜਿਹੜੀ ਹੈ ਉਹ ਆਪਣੀ ਬੜ੍ਹਤ ਬਣਾ ਲਈ ਹੈ, ਸੱਤਾਧਾਰੀ ਪਾਰਟੀ ਨੂੰ ਇੱਥੇ ਜਿਹੜਾ ਕਿ ਮਜ਼ਬੂਤੀ ਮਿਲਦੀ ਹੈ। ਜੇਕਰ ਪਿਛਲੀਆਂ ਉਪ ਚੋਣਾਂ ਦੀ ਗੱਲ ਕਰੀਏ, ਜੋ ਆਮ ਆਦਮੀ ਪਾਰਟੀ ਇਹ ਉਪ ਚੋਣਾਂ ਜਿੱਤੀ ਹੈ ਸਿਰਫ ਇੱਕ ਚੋਣ ਨੂੰ ਛੱਡ ਕੇ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਚਾਰ ਸੀਟਾਂ ਉੱਪਰ ਉਪ ਚੋਣਾਂ ਹੋਈਆਂ ਸਨ। ਗਿੱਦੜਬਾਹਾ ਜਿੱਥੇ ਇਕਿਆਸੀ ਪੁਆਇੰਟ ਨੌਂ ਜ਼ੀਰੋ ਪਰਸੈਂਟ VOTING ਹੋਈ, ਆਮ ਆਦਮੀ ਪਾਰਟੀ ਨੇ ਜਿੱਤੀ। ਡੇਰਾ ਬਾਬਾ ਨਾਨਕ ਜਿੱਥੇ ਸੱਠ ਪੁਆਇੰਟ ਜ਼ੀਰੋ ਇੱਕ ਪਰਸੈਂਟ VOTING ਹੋਈ, ਚੱਬੇਵਾਲ ਤਰਵੰਜਾ ਪੁਆਇੰਟ ਚਾਰ ਤਿੰਨ ਪਰਸੈਂਟ VOTING ਹੋਈ ਅਤੇ ਉਹ ਵੀ ਆਮ ਆਦਮੀ ਪਾਰਟੀ ਨੇ ਜਿੱਤੀਆਂ। ਅਤੇ ਚੌਥੀ ਸੀਟ ਬਰਨਾਲਾ ਜਿੱਥੇ ਸਿਰਫ ਛਪੰਜਾ ਪੁਆਇੰਟ ਚਾਰ ਤਿੰਨ ਪਰਸੈਂਟ VOTING ਹੋਈ ਅਤੇ ਉਹ ਕਾਂਗਰਸ ਨੇ ਜਿੱਤੀ, ਕਿਉਂਕਿ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਪਸੀ ਜਿਹੜਾ ਕਿ ਦੋਫਾੜ ਹੋ ਗਈ ਸੀ। ਸੋ ਜੁਲਾਈ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਜਲੰਧਰ ਪੱਛਮੀ ਦੇ ਵਿੱਚ ਇੱਕ ਉਪ ਚੋਣ ਹੋਈ ਸੀ, ਜਿੱਥੇ ਪਚਵੰਜਾ ਫੀਸਦੀ VOTING ਦਰਜ ਕੀਤੀ ਗਈ ਅਤੇ ਉੱਥੇ ਆਪ ਨੂੰ ਜਿੱਤ ਨਸੀਬ ਹੋਈ। ਔਰ ਜੂਨ ਦੋ ਹਜ਼ਾਰ ਪੱਚੀ ਵਿੱਚ ਲੁਧਿਆਣਾ ਪੱਛਮੀ ਵਿੱਚ ਜਿਹੜੀ ਉਪ ਚੋਣ ਹੋਈ, ਉੱਥੇ ਇਕਵੰਜਾ ਪੁਆਇੰਟ ਤਿੰਨ ਤਿੰਨ ਪਰਸੈਂਟ VOTING ਹੋਈ ਅਤੇ ਉੱਥੇ ਆਪ ਨੇ ਇਹ ਸੀਟ ਜਿੱਤੀ। ਸੋ ਸੰਗਰੂਰ ਲੋਕ ਸਭਾ ਸੀਟ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਸਤੀਫਾ ਦਿੱਤਾ ਅਤੇ ਉਹ ਸੀਟ ਖਾਲੀ ਹੋ ਗਈ, ਜਿਸ ਵਿੱਚ ਉਪ ਚੋਣ ਹੋਈ ਅਤੇ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਵੀ ਪਹਿਲੀ ਉਪ ਚੋਣ ਸੀ ਔਰ ਆਮ ਆਦਮੀ ਪਾਰਟੀ ਉਹ ਸੀਟ ਹਾਰ ਗਈ ਅਤੇ ਉੱਥੇ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਉੱਥੇ ਜਿੱਤ ਹਾਸਲ ਕੀਤੀ। ਜੇਕਰ ਲੋਕ ਸਭਾ ਹਲਕਾ ਜਲੰਧਰ ਦੀ ਗੱਲ ਕਰੀਏ ਤਾਂ ਉੱਥੇ ਵੀ ਉਪ ਚੋਣ ਹੋਈ ਸੀ। ਕਾਂਗਰਸ ਦੇ ਸੰਸਦ ਮੈਂਬਰ ਸੰਤੋਖ ਸਿੰਘ ਦੀ ਮੌਤ ਹੋ ਜਾਂਦੀ ਹੈ ਅਤੇ ਉੱਥੇ ਜਿਮਨੀ ਚੋਣ ਦੇ ਜਿਹੜਾ ਹੁੰਦੀ ਹੈ, ਜਿੱਥੇ ਆਮ ਆਦਮੀ ਪਾਰਟੀ ਨੇ ਕਾਂਗਰਸ ਦਾ ਹੀ ਸੀਨੀਅਰ ਲੀਡਰ ਸੀ ਸੁਸ਼ੀਲ ਰਿੰਕੂ, ਜਿਸ ਨੂੰ ਆਪ ਵਿੱਚ ਸ਼ਾਮਲ ਕਰਵਾ ਕੇ ਟਿਕਟ ਦਿੱਤੀ ਅਤੇ ਉਹਨਾਂ ਨੇ ਉੱਥੇ ਜਿੱਤ ਦਰਜ ਕੀਤੀ। ਸੋ ਜਲੰਧਰ ਪੱਛਮੀ ਵਿਧਾਇਕ ਸੀਤਲ ਅੰਗੁਰਾਲ ਨੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਔਰ ਇੱਥੇ ਮਹਿੰਦਰ ਭਗਤ ਨੂੰ ਆਪ ਨੇ ਉਮੀਦਵਾਰ ਬਣਾਇਆ ਅਤੇ ਆਪ ਨੇ ਮਹਿੰਦਰ ਭਗਤ ਨੂੰ ਇਹ ਸੀਟ ਜਿਤਾ ਦਿੱਤੀ, ਜਿਸ ਨੂੰ ਮੰਤਰੀ ਮੰਡਲ ਵਿੱਚ ਵੀ ਸ਼ਾਮਲ ਕੀਤਾ ਅਤੇ ਉਹ ਮਹਿੰਦਰ ਭਗਤ ਮੰਤਰੀ ਬਣੇ।
ਸੋ ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਬਰਨਾਲਾ, ਇਹਨਾਂ ਚਾਰਾਂ ਸੀਟਾਂ ਦੇ ਵਿੱਚ ਜਦੋਂ ਉਪ ਚੋਣਾਂ ਹੋਈਆਂ ਤੇ ਇੱਥੇ ਸਿਰਫ ਤਿੰਨ ਸੀਟਾਂ ਤੇ ਆਪ ਨੂੰ ਜਿੱਤ ਨਸੀਬ ਹੋਈ ਤੇ ਇੱਕ ਸੀਟ ਜਿਹੜੀ ਹੈ ਕਾਂਗਰਸ ਨੇ ਜਿੱਤੀ, ਕੁਲਦੀਪ ਸਿੰਘ ਕਾਲਾ ਢਿੱਲੋਂ ਵਿਧਾਇਕ ਬਣੇ। ਸੋ ਹੁਣ ਜਿਹੜੀ ਇਹ Tarantaran ਦੀ ਜਿਮਨੀ ਚੋਣ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਗ੍ਰਾਫ ਜਿਹੜਾ ਉੱਪਰ ਹੈ ਔਰ ਦੂਸਰੇ ਨੰਬਰ ਤੇ ਮਨਦੀਪ ਸਿੰਘ ਨਜ਼ਰ ਆ ਰਹੇ ਨੇ ਔਰ ਤੀਸਰੇ ਨੰਬਰ ਤੇ ਅਕਾਲੀ ਦਲ ਬਾਦਲ ਨਜ਼ਰ ਆ ਰਿਹਾ ਹੈ। ਕਾਂਗਰਸ ਪਛੜ ਚੁੱਕੀ ਹੈ ਚੌਥੇ ਨੰਬਰ ਤੇ ਔਰ ਪੰਜਵੇਂ ਨੰਬਰ ਤੇ ਆ ਗਿਆ ਹੈ ਜੋ ਬੀਜੇਪੀ, ਜਿਹੜੇ ਕਿ ਬੀਜੇਪੀ ਦੋ ਹਜ਼ਾਰ ਚੌਵੀ ਦੇ Lok ਸਭਾ ਚੋਣਾਂ ਦੇ ਵਿੱਚ ਅਠਾਰਾਂ ਫੀਸਦੀ ਵੋਟ ਲੈਣ ਵਿੱਚ ਕਾਮਯਾਬ ਹੋਈ ਸੀ। ਹੁਣ ਆਪਣਾ ਉਹ ਅਠਾਰਾਂ ਫੀਸਦੀ ਕਾਮਯਾਬ ਰੱਖ ਪਾਉਂਦੀ ਹੈ ਜਾਂ ਨਹੀਂ, ਕਿਉਂਕਿ ਸੁਨੀਲ ਕੁਮਾਰ ਜਾਖੜ ਇਸ ਹਲਕੇ ਵਿੱਚ ਨਹੀਂ ਆਏ। ਸੁਨੀਲ ਕੁਮਾਰ ਜਾਖੜ ਨੇ ਨਾ ਹੀ ਕਿਤੇ ਚੋਣ ਪ੍ਰਚਾਰ ਕੀਤਾ, ਨਾ ਹੀ ਕੋਈ ਇਸਨੇ ਆ ਕੇ ਇੱਥੇ ਬਿਆਨ ਦਿੱਤਾ। ਸੋ ਇਸ ਤੋਂ ਪਹਿਲਾਂ ਕਿ ਰਵਨੀਤ ਬਿੱਟੂ ਲਗਾਤਾਰ ਇਸ ਹਲਕੇ ਦੇ ਵਿੱਚ ਵਿਚਰਦੇ ਰਹੇ, ਇਸ ਹਲਕੇ ਦੇ ਵਿੱਚ ਉਹਨਾਂ ਨੇ ਪੂਰੀ ਕਮਾਨ ਸੰਭਾਲੀ ਰੱਖੀ। ਉਹਨਾਂ ਦੇ ਵੱਲੋਂ ਇਸ ਹਲਕੇ ਨੂੰ ਤੋਹਫਾ ਵੀ ਦਿੱਤਾ ਗਿਆ, ਜੋ ਕਿ ਫਿਰੋਜ਼ਪੁਰ ਤੋਂ ਪੱਟੀ ਤੱਕ ਰੇਲਵੇ ਲਾਈਨ ਵਿਛਾਉਣ ਲਈ ਮਨਜ਼ੂਰੀ ਦਵਾ ਦਿੱਤੀ ਹੈ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਪਿੰਡਾਂ ਦੇ, ਉਹਨਾਂ ਨੇ ਰਵਨੀਤ ਬਿੱਟੂ ਦੇ ਹੱਕ ਵਿੱਚ ਵੀ ਕੁਝ ਜਿਹੜੀ ਵੋਟ ਭੁਗਤਾਈ ਹੈ, ਕਿਉਂਕਿ ਰਵਨੀਤ ਬਿੱਟੂ ਕੇਂਦਰ ਦੇ ਵਿੱਚ ਮੰਤਰੀ ਹੋਣ ਕਰਕੇ ਵੱਡੇ ਪ੍ਰੋਜੈਕਟ ਲਿਆ ਰਹੇ ਨੇ ਪੰਜਾਬ ਲਈ। ਸੋ ਪੰਜਾਬ ਦੇ ਵਿੱਚ ਜਿਹੜੀ Tarantaran ਦੀ ਜਿਮਨੀ ਚੋਣ ਹੈ, ਇਸ ਦੇ ਨਤੀਜੇ ਹੈਰਾਨ ਕਰਨ ਵਾਲੇ ਹੋਣਗੇ। ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਕਾਰਨ ਆਮ ਆਦਮੀ ਪਾਰਟੀ ਨੂੰ ਇੱਥੇ ਜਿਹੜੀ ਇਹ ਮਸ਼ੀਨਰੀ ਦੀ ਵਰਤੋਂ ਹੋਈ, ਪ੍ਰਸ਼ਾਸਨ ਦੀ ਵਰਤੋਂ ਕਰਕੇ ਇਹ ਸੀਟ ਜਿੱਤਣ ਵਾਸਤੇ ਜਿਹੜੇ ਕਿ ਕਾਮਯਾਬ ਹੋ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਘਰ ਦੇ ਵਿੱਚ ਹਲਵਾਈ ਬਿਠਾ ਦਿੱਤੇ ਗਏ ਨੇ, ਲੱਡੂ ਬਣਨੇ ਸ਼ੁਰੂ ਹੋ ਗਏ ਨੇ, ਉੱਥੇ ਭੰਗੜੇ ਪੈਣੇ ਸ਼ੁਰੂ ਹੋ ਗਏ ਨੇ। ਲੋਕ ਜਿਹੜੇ ਨੇ ਉਹਨਾਂ ਦੇ ਘਰ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ, ਜਿਸ ਨੂੰ ਲੈ ਕੇ ਜੋ ਐਗਜ਼ਿਟ ਪੋਲ ਆਏ ਨੇ ਉਹ ਆਮ ਆਦਮੀ ਪਾਰਟੀ ਦੀ ਜਿੱਤ ਦਰਜ ਕਰ ਰਹੇ ਨੇ।